ਹੋਰ ਬੈਠਾ ਵਾ ਪੁੱਤ?
ਹਾਂਜੀ ਹਾਂਜੀ।
ਪਿੰਦੂ, ਆਪਾਂ ਉਦਣ ਰੋਕ ਰਕਾਈਆ ਤੇ ਘਰ ਆਏ ਆ ਤੇ ਮੇਰਾ ਪੂਰਾ ਸਾਡੇ ਹੀ ਨਾ ਸਿਰ ਤੇ ਰਵੀਂ।
ਹਾਂਜੀ।
ਤੇ ਤੈਨੂੰ ਕੁੜੀ ਪਸੰਦ ਸੀ?
ਜੇ ਮੰਮੀ ਜੀ ਤੁਹਾਨੂੰ ਪਸੰਦ ਆ ਤੇ ਮੈਨੂੰ ਵੀ ਪਸੰਦ ਹੀ ਆ।
ਵੇਖ ਲਾ, ਓਦਾਂ ਉੱਥੇ ਬੋਲੀ ਬਾਲੀ ਨਹੀਂ ਆ, ਮੈਨੂੰ ਤਾਂ ਕੁੜੀ ਸਿਆਣੀ ਲੱਗਦੀ ਆ ਘਰ ਸਾਂਭਣ ਵਾਲੀ।
ਚਲੋ ਤੁਹਾਡੇ ਨਾਲ ਹੀ ਆ। ਜੇ
ਤੇ ਜੇ ਤੈਨੂੰ ਪਸੰਦ ਵਾ ਨਾ, ਤੇ ਫਿਰ ਆਪਾਂ ਕਿਤੇ ਗਾਂਹ ਗੱਲ ਕਰੀਏ ਉਹਦੇ ਨਾਲ, ਭੂਆ ਦੇ ਨਾਲ।
ਨਹੀਂ, ਤੁਸੀਂ ਕਰੋ ਗੱਲ ਭੂਆ ਜੀ ਨਾਲ।
ਅੱਛਾ।
ਤੇ ਕਹਿ ਕੇ ਤੇ ਗਾਂਹ ਗੱਲ ਕਰੋ, ਤੇ ਕੁੜੀ ਤੇ ਮੈਨੂੰ ਵੀ ਸਿਆਣੀ ਲੱਗੀ ਆ।
ਆਹੋ, ਸਿਆਣੀ ਲੱਗੀ ਓਦਾਂ। ਮੈਂ ਕਿਹਾ ਚੱਲ ਇੱਕ ਵਾਰੀ ਤੇਰੀ ਵੀ ਸਲਾਹ ਲੈ ਲਈਏ, ਫੇਰ ਤੂੰ ਆਖੇਂਗਾ ਇਹ ਆਪ ਹੀ ਕਰਦੇ ਫਿਰਦੇ ਆ।
ਕੋਈ ਨਹੀਂ ਮੰਮੀ ਜੀ, ਜੇ ਤੁਹਾਨੂੰ ਪਸੰਦ ਆ ਨਾ ਤੇ ਮੈਨੂੰ ਵੀ ਸਭ ਕੁਝ ਠੀਕ ਆ।
ਤੇ ਫਿਰ ਛੇੜੀਏ ਵਿਆਹ ਦੀ ਗੱਲ ਕੋਈ?
ਚਲੋ ਕਰ ਲਓ ਗੱਲ ਜਿੱਦਾਂ ਤੁਸੀਂ ਆਖੋ।
ਤੇ ਮੈਂ ਤੇ ਆਨੀ ਆ, ਜੇ ਮੰਨ ਜਾਣ ਨਾ, ਆਪਾਂ ਚੁੰਨੀ ਚੜਾਈ ਕਰ ਲਈਏ, ਨਾਲੇ ਆਪਣਾ ਖਰਚਾ ਬਚ ਜਾਊਗਾ, ਨਾਲੇ ਉਹਨਾਂ ਦਾ ਬਚ ਜਾਊਗਾ।
ਹਾਂਜੀ, ਨਹੀਂ ਇਹ ਤਾਂ ਸਭ ਤੋਂ ਵਧੀਆ ਗੱਲ ਆ।
ਹਨਾ, ਐਤਕੀ ਸਿਆਲ ਸਿਆਲ ਵਿਆਹ ਕਰ ਲਈਏ ਆਪਾਂ।
ਚਲੋ ਠੀਕ ਆ, ਜਿੱਦਾਂ ਤੁਸੀਂ ਕਹੋ ਉੱਦਾਂ ਕਰ ਲਓ।
ਮੈਂ ਕਿਹਾ ਪੈਲਸਾਂ 'ਚ ਵੀ ਲੱਖਾਂ ਰੁਪਈਏ ਲੱਗ ਜਾਂਦੇ ਆ, ਕਿੰਨਾ ਕਿੰਨਾ ਖਰਚਾ ਹੋ ਜਾਂਦਾ ਵਾ।
ਆਹੋ ਨਹੀਂ ਠੀਕ ਆ, ਚਲੋ ਉਹਨਾਂ ਦਾ ਵੀ ਖਰਚਾ ਬਚੂਗਾ ਤੇ ਸਾਡੇ ਵੀ ਇੱਥੇ ਖਰਚਾ ਬਚੂਗਾ।
ਹੁਣ ਇਹ ਆ ਨਾ, ਉਹਨਾਂ ਦੇ ਮੰਨਣ ਦੀ ਗੱਲ ਵਾ ਨਾ, ਉਹਨਾਂ ਦੀ ਵੀ ਕੁੜੀ ਕੱਲੀ ਕੱਲੀ ਆ, ਅਗਲਿਆਂ ਕੀ ਪਤਾ ਕੀ ਆਖਣਾ ਤੇ ਕੀ ਨਹੀਂ ਆਖਣਾ।
ਨਹੀਂ, ਮੈਨੂੰ ਤੇ ਸਮਝਦਾਰ ਲੱਗੇ ਸੀ ਸਾਰੇ ਘਰ ਦੇ ਜੀ।
ਤੇ ਚੱਲ ਚੰਗਾ ਵਾ ਜੇ ਖਰਚ ਉਹਨਾਂ ਦਾ ਬਾਜੂ, ਸਾਡਾ ਵੀ ਬਾਜੂ, ਭਰ ਕੇ ਕਿਤੇ ਤੁਹਾਡੇ ਹੀ ਕੰਮ ਆਊਗਾ।
ਹਾਂ ਤਾਂ ਕੋਈ ਨਹੀਂ ਮੰਮੀ, ਤੁਸੀਂ ਭੂਆ ਜੀ ਉਹਨਾਂ ਨਾਲ ਗੱਲ ਕਰ ਲਓ, ਜਿੱਦਾਂ ਉਹ ਆਖਣਗੇ। ਅਸੀਂ ਆਪਣੀ ਸਲਾਹ ਨਾਲ ਤਾਂ ਨਹੀਂ ਕਰ ਸਕਦੇ, ਜਿੱਦਾਂ ਉਹ ਆਖਣਗੇ ਉੱਦਾਂ ਕਰ ਲਾਂਗੇ।
ਆਹੋ, ਇਹ ਤੇ ਪੁੱਤ ਗੱਲ ਤੇਰੀ ਵਧੀਆ ਵਾ, ਸਲਾਹ ਤਾਂ ਉਹਨਾਂ ਦੀ ਵੀ ਲੈਣੀ ਪੈਣੀ ਆਪਾਂ ਨੂੰ।
ਹਾਂਜੀ, ਨਹੀਂ ਤੁਸੀਂ ਕਰਿਓ ਤੁਸੀਂ ਭੂਆ ਜੀ ਉਹਨਾਂ ਨਾਲ ਗੱਲ।
ਜਿੱਦਾਂ ਵੀ ਉਹ ਕਰਨਗੇ ਹਨਾ। ਆਹੋ, ਕੋਈ ਨਹੀਂ, ਮੈਂ ਕਰਦੀ ਆ ਗੱਲ। ਹੈਂ, ਚੱਲ ਮੈਂ ਚਾਹ ਬਣਾ ਲਾਂ ਘੁੱਟ।
ਚਲੋ ਕਰ ਲਿਓ। ਬਣਾ ਲਓ। ਲੈ ਮੰਮੀ ਮੈਨੂੰ ਪੁੱਛਣ ਡਈ ਆ, ਕੁੜੀ ਨਹੀਂ ਤੈਨੂੰ ਪਸੰਦ? ਕੁੜੀ ਤੇ ਮੈਨੂੰ ਪਹਿਲਾਂ ਹੀ ਪਸੰਦ ਸੀ, ਮੈਂ ਤੇ ਤੁਹਾਡੇ ਨਾਲ ਗੱਲ ਹੀ ਨਹੀਂ ਕੀਤੀ। ਮੈਂ ਤੇ ਉਹਨੂੰ ਨਾ ਪਹਿਲਾਂ ਵੀ ਮਿਲਿਆ ਵਾਂ।
ਆਇਆ ਨਹੀਂ ਆ, ਫੋਨ ਲਾਉਂਗੀ, ਫੋਨ ਤੇ ਇਹਦੇ ਕੋਲ ਵਾ। ਚੱਲ ਮੈਂ ਫੋਨ ਪਹਿਲਾਂ ਲਾ ਹੀ ਲਵਾਂ ਲਿਆਣ ਕੇ। ਹੈ ਵੇ, ਇੱਥੇ ਵੇ ਭੂਆ ਦਾ ਨੰਬਰ ਹੀ ਉਹ, ਲਾ ਹਾਂ ਫੋਨ, ਭੂਆ ਨਾਲ ਵੀ ਗੱਲ ਕਰ ਲਈਏ।
ਹੁਣੇ ਲਾ ਦਾਂ ਜੀ?
ਆਹੋ ਕੇ।
ਭੂਆ ਉਹਨਾਂ ਦੀ ਵੀ ਸਲਾਹ ਲੈ ਲਿਓ।
ਕੋਈ ਤੇ ਉਹ ਮੈਨੂੰ ਪਤਾ ਵਾ, ਮੈਂ ਭੂਆ ਨਾਲ ਸਾਰੀ ਗੱਲ ਆਪੇ ਹੀ ਕਰ ਲਵਾਂਗੀ।
ਨਹੀਂ, ਬਾਕੀ ਨਾ ਭੂਆ ਜੀ ਉਹਨਾਂ ਨੂੰ ਕਿਹੋ ਕਿ ਦੇਣ ਲੈਣ ਦਾ ਨਾ ਕਰਨ, ਦੇਣ ਲੈਣ ਸਭ ਕੁਝ ਸਾਡੇ ਕੋਲ ਹੈਗਾ ਵਾ।
ਉਹ ਮੈਂ ਕਰ ਲਵਾਂਗੀ ਸਾਰੀ ਗੱਲ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ, ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਮੇਰੀ ਗੱਲ ਸੁਣੋ, ਤੁਸੀਂ ਮੁੜ ਕੇ ਤੋਰੀ ਕੋਈ ਗੱਲ ਗੁੱਲ ਗਾਂਹ ਕਿ ਨਹੀਂ ਅਜੇ? ਲੈ, ਅਸੀਂ ਤੇ ਤੁਹਾਡਾ ਫੋਨ ਉਡੀਕਦੇ ਹਾਂ ਸਗੋਂ।
ਨਹੀਂ ਨਹੀਂ, ਤੁਸੀਂ ਗੱਲ ਤੋਰੋ ਗਾਂਹ, ਫਿਰ ਕਰੀਏ ਫਿਰ ਆਪਾਂ ਵਿਆਹ ਦੀ ਤਿਆਰੀ। ਤੇ ਨਾਲੇ ਇੱਕ ਕੰਮ ਹੋਰ ਕਰਿਓ, ਉਹਨਾਂ ਨੂੰ ਆਖਿਓ ਵੀ ਲੈਣ ਦੇਣ ਨਹੀਂ ਆਪਾਂ ਕੋਈ ਵੀ ਕਰਨਾ। ਤੇ ਜੇ ਮੰਨ ਜਾਣਗੇ ਨਾ ਚੁੰਨੀ ਚੜਾਵੇ ਨੂੰ, ਉਹ ਸਾਰਿਆਂ ਨਾਲੋਂ ਵਧੀਆ। ਆਹੋ ਆਹੋ, ਨਾਲੇ ਉਹ ਖਰਚੇ ਤੋਂ ਬਚ ਜਾਣਗੇ ਤੇ ਨਾਲੇ ਆਪਾਂ ਬਚ ਜਾਂਗੇ। ਕੋਈ ਗੱਲ ਨਹੀਂ, ਤੁਸੀਂ ਨਾ ਫੋਨ ਲਾ ਦਿਓ ਮੈਨੂੰ ਸਲਾਹ ਕਰਕੇ ਵੀ ਕੀ ਆਂਦੇ ਆ। ਨਹੀਂ, ਸਾਡੇ ਵੱਲੋਂ ਤੇ ਫੁੱਲ ਤਿਆਰੀ, ਸਾਨੂੰ ਤਾਂ ਸਭ ਕੁਝ ਪਸੰਦ ਵਾ। ਹਾਂਜੀ ਹਾਂਜੀ, ਠੀਕ ਜੇ। ਚਲੋ ਠੀਕ ਆ ਫਿਰ, ਹੈਂ ਤੁਸੀਂ ਕਰਕੇ ਗੱਲਬਾਤ ਤੇ ਫਿਰ ਮੈਨੂੰ ਫੋਨ ਲਾ ਦਿਓ। ਠੀਕ ਆ, ਮੈਂ ਵੀ ਕਰਦੀ ਆ ਘਰ ਪਿੰਦੂ ਨਾਲ ਗੱਲ। ਹੈਂ, ਚੰਗਾ। ਲੈ ਭੂਆ ਦੇ ਕੰਮ ਵੇਖ ਲਾ, ਅਹੇ ਮੈਂ ਤੁਹਾਡਾ ਫੋਨ ਡੀਕਣ ਡਈ ਆ, ਅਸੀਂ ਭੂਆ ਦਾ ਡੀਕਣ ਡਏ ਆ। ਚਲੋ ਅੱਛਾ, ਹੁਣ ਸੱਚੇ ਪਾਤਸ਼ਾਹ ਵਧੀਆ ਵਧੀਆ ਹੀ ਕੰਮ ਹੋਣ। ਐਵੇਂ ਕਿੱਥੇ ਚੱਲਿਆ ਵਾਂ?
ਮੰਮੀ ਜੀ ਬਸ ਮੈਂ ਦੋ ਮਿੰਟ 'ਚ ਆ ਗਿਆ, ਮਾੜਾ ਜਿਹਾ ਕੰਮ ਜਾਣਾ ਹੈ।
ਮੈਂ ਚਾਹ ਲੱਗੀ ਬਣਾਉਣ, ਚਾਹ ਪੀ ਲੈਣਾ।
ਕੋਈ ਨਹੀਂ, ਚਾਹ ਆਣ ਕੇ ਪੀਣਾ ਜੇ ਮੈਂ, ਤੁਸੀਂ ਬਣਾਓ।
ਚੱਲ ਠੀਕ ਆ, ਛੇਤੀ ਆ ਜੀ ਫਿਰ ਮੈਂ ਬਣਾਵਾਂ।
ਠੀਕ ਹੈ।
ਕਿੰਨੇ ਦਿਨ ਹੋ ਗਏ ਆ ਕੁੜੀ ਨਾਲ ਫੋਨ ਤੇ ਗੱਲ ਹੀ ਨਹੀਂ ਹੋਈ। ਏਦਾਂ ਕਰਨੀ, ਸਾਰੇ ਕੰਮ ਛੱਡ ਕੇ ਤੇ ਫੋਨ ਕਰ ਹੀ ਲਵਾਂ।
ਹੈਲੋ।
ਹੈਲੋ ਪੁੱਤ, ਕੀ ਹਾਲ ਚਾਲ ਆ?
ਹਾਂ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਆ, ਤੁਸੀਂ ਸੁਣਾਓ?
ਬਸ ਪੁੱਤ, ਅਸੀਂ ਵੀ ਠੀਕ ਠਾਕ, ਰਾਜੀ ਬਾਜੀ। ਏਦਾਂ ਹੀ ਕੰਮ ਕਾਰ ਚ ਪੁੱਤ ਜੇ ਮੇਰਾ ਨਹੀਂ ਟਾਈਮ ਲੱਗਾ ਤੇ ਪਾਉ ਤੂੰ ਆਪ ਹੀ ਫੋਨ ਲਾ ਲੈਣਾ ਸੀ।
ਤੁਹਾਨੂੰ ਪਤਾ ਤੇ ਹੈਗਾ ਮੰਮਾ, ਸਾਰਾ ਦਿਨ ਤੇ ਏਦਾਂ ਲੰਘ ਜਾਂਦਾ ਵਾ।
ਹਾਂ।
ਟਾਈਮ ਤੇ ਲੱਗਦਾ ਨਹੀਂਗਾ, ਹੁਣੇ ਅਜੇ ਵਿਹਲੀ ਹੋਈ ਹਾਂ ਤੇ ਤੁਹਾਡਾ ਫੋਨ ਆ ਗਿਆ।
ਅੱਛਾ, ਤੇ ਸ਼ਨੀ ਠੀਕ ਠਾਕ ਆ?
ਹਾਂਜੀ ਹਾਂਜੀ, ਸਭ ਠੀਕ ਠਾਕ ਆ, ਤੁਸੀਂ ਸੁਣਾਓ?
ਤੇ ਬਸ ਅਸੀਂ ਵੀ ਬਸ ਕੰਮ ਕਾਰ ਚ ਹੀ ਸਾਰਾ ਦਿਨ ਪੁੱਤ ਲੰਘ ਜਾਂਦਾ ਵਾ। ਤੇ ਗੁੜੀਆ ਦੀ ਸੁਣਾ?
ਹਾਂਜੀ। ਕੁਛ ਨੀ ਅੰਮੀ, ਉਹ ਵੀ ਗਈ ਸਕੂਲ।
ਅੱਛਾ ਅੱਛਾ, ਤੇ ਯਾਦ ਨਹੀਂ ਕਰਦੀ ਸਾਨੂੰ?
ਕਰਦੀ ਆ ਕਿ ਫਿਰ ਸ਼ਾਮ ਨੂੰ ਲੇਟ ਆਉਂਦੀ ਆ ਤੇ ਉਦੋਂ ਮੇਰਾ ਵੀ ਟਾਈਮ ਨਹੀਂ ਹੁੰਦਾ, ਫਿਰ ਵੀ ਗੱਲ ਗੁੱਲ ਕਰਵਾ ਦਾਂ।
ਹਾਂ। ਚੱਲ ਪੁੱਤ ਗੱਲ ਕਰਾਇਆ ਕਰ ਉਹਦੀ ਜਦੋਂ ਕਿਤੇ ਉਹਦਾ ਜੀ ਕਰਦਾ ਵਾ ਜਾਂ ਟਾਈਮ ਕੱਢ ਕੇ, ਹੈਂ।
ਹਾਂਜੀ ਹਾਂਜੀ, ਕੋਈ ਨੀ।
ਨਿਆਣੇ ਦਾ ਫਿਰ ਮੋਹ ਪਿਆਰ ਬਣਿਆ ਰਹਿੰਦਾ ਵਾ।
ਹਾਂਜੀ।
ਤੇ ਹੋਰ ਆਪਣੀ ਸੱਸ ਸਹੁਰੇ ਦੀ ਸੁਣਾ?
ਹਾਂ, ਉਹ ਵੀ ਠੀਕ ਠਾਕ ਨੇ ਮੰਮੀ।
ਹੂੰ, ਤੇ ਜਿਹੜੀ ਤੂੰ ਆਨੀ ਰਿਸ਼ਤੇ ਦੀ ਗੱਲ ਚੱਲਣ ਦੀ, ਉਹਦਾ ਕੀ ਬਣਿਆ ਫਿਰ?
ਹੋ ਗਿਆ ਮੰਮੀ ਰਿਸ਼ਤਾ ਪੱਕਾ।
ਅੱਛਾ, ਚੱਲ ਫਿਰ ਤਾਂ ਵਧੀਆ।
ਹਾਂਜੀ।
ਤੇ ਮੁੰਡਾ ਵੇਖਿਆ ਫਿਰ ਇਹਨਾਂ ਕਿ ਨਹੀਂ?
ਹਾਂ, ਵੇਖਿਆ ਮੁੰਡਾ।
ਹਾਂ,
ਉਹ ਵਾਹਵਾ ਸੌਖੀ ਆ ਮੰਮੀ ਉਹ ਤੇ ਪਿੱਛੋਂ।
ਚੱਲ ਪੁੱਤ ਵਧੀਆ ਵਾ, ਜੇ ਵੀ ਤੁਹਾਡੀ ਧੀ ਆ ਸੌਖੇ ਘਰ ਚਲ ਜੇਗੀ ਤੇ ਤੁਹਾਡੀ ਸੋਭਾ ਵਾ।
ਹਾਂਜੀ।
ਹੈਂ,
ਹਾਂਜੀ।
ਚੱਲ ਵਧੀਆ। ਤੇ ਮੁੰਡਾ ਫਿਰ ਕਿੱਦਾਂ ਦਾ ਸੀ?
ਮੁੰਡਾ ਵੀ ਠੀਕ ਆ ਮੰਮੀ, ਕਣਕ ਪੱਕੇ ਦਾ ਵਾ ਉਹਦਾ ਵੀ ਰੰਗ।
ਅੱਛਾ ਅੱਛਾ, ਤੂੰ ਵੇਖਿਆ ਸੀ ਆਪ ਘਰ ਆਇਆ ਸੀ?
ਹਾਂ, ਵੇਖਿਆ ਹੀ, ਘਰ ਆਏ ਸੀਗੇ।
ਅੱਛਾ ਅੱਛਾ, ਚੱਲ ਕੋਈ ਨੀ ਪੁੱਤ, ਰੱਬ ਦੇ ਰੰਗ ਨੇ, ਕਾਲੇ ਰੰਗ ਵੀ ਰੱਬ ਨੇ ਬਣਾਏ ਤੇ ਗੋਰੇ ਵੀ ਰੱਬ ਨੇ ਬਣਾਏ ਨੇ, ਫਿਰ ਕੀ ਹੈ।
ਹਾਂਜੀ। ਆਹੋ, ਓਦਾਂ ਵੈਸੇ ਮੰਮੀ ਹੈ ਰੰਗ ਮੇਰੇ ਵਰਗਾ ਹੀ ਆ।
ਅੱਛਾ ਅੱਛਾ, ਚੱਲ ਕੋਈ ਨੀ ਪੁੱਤ, ਤੂੰ ਨਾ ਮਾੜੀ ਚੰਗੀ ਕਰੀ।
ਆਹੋ।
ਹੈਂ, ਕੋਈ ਗੱਲ ਨੀ, ਜਿਹੜੀ ਤੇਰੀ ਸੱਸ ਵਾ ਥੋੜਾ ਜਿਹਾ ਇਹ ਵੀ ਹੰਕਾਰ ਕਰਦੀ ਸੀ ਤੇ ਰੱਬ ਵੀ ਆਂਦਾ ਹੋਣਾ ਚੱਲ ਤੂੰ ਨੂੰਹ ਨੂੰ ਆਨੀ ਆ ਤੇ ਤੈਨੂੰ ਜਵਾਈ ਵੀ ਓਦਾਂ ਦਾ ਲੱਭ ਦਿੱਤਾ ਵਾ।
ਨਹੀਂ ਮੰਮੀ, ਮੈਂ ਉਹ ਕਰਨੀ ਆ। ਹਾਂਜੀ ਹਾਂਜੀ।
ਚੱਲ ਕੋਈ ਗੱਲ ਨੀ, ਜਿੱਥੇ ਸੰਜੋਗ ਨਾਲੇ ਉੱਥੇ ਹੋਣਾ ਹੁੰਦਾ ਤੇ ਕਿਤੇ ਆ ਜਾਓ, ਹਾਂ ਮਿਲ ਕੇ ਲਈ ਜਾਓ।
ਕੋਈ ਨੀ ਮੰਮੀ, ਆਵਾਂਗੇ ਕਿਸੇ ਵੇਲੇ।
ਹਾਂ, ਐਤਵਾਰ ਦੇ ਸਿਰ ਤੇ ਨਹੀਂ ਤੇ ਆ ਜਿਓ, ਨਾਲ ਉਹਨੂੰ ਲੈ ਆਇਓ ਨਿੱਕੀ ਨੂੰ।
ਹਾਂ। ਕੋਈ ਨੀ, ਮੈਂ ਕਹਿੰਨੀ ਆ ਸਨੀ ਨੂੰ, ਜੇ ਨਾ ਕਹਿਣਗੇ ਤੇ ਫਿਰ ਹੋ ਆਵਾਂ ਹੋ ਜਾਂਗੇ।
ਚੱਲ ਠੀਕ ਆ ਪੁੱਤ, ਫਿਰ ਮੈਂ ਨਾ ਚਾਹ ਧਰੀ ਆ ਤੇ ਚਾਹ ਹੀ ਨਾ ਉਬਲ ਜੇ। ਹੈਂ, ਚੰਗਾ ਪੁੱਤ ਚੰਗਾ।
ਚੱਲ ਕੋਈ ਗੱਲ ਨੀ। ਹਾਂਜੀ ਠੀਕ।
ਉਹ ਕੀ ਕਰਨ ਡਈ ਆ?
ਕਰਨਾ ਕੀ ਆ, ਸਾਰੇ ਕੰਮ ਕਾਰ ਛੱਡ ਕੇ ਨਾ ਤੇ ਮੈਂ ਕਿਹਾ ਕੁੜੀ ਨੂੰ ਫੋਨ ਲਾਵਾਂ, ਮੇਰਾ ਉਹਦੇ ਵੱਲ ਧਿਆਨ ਸੀਗਾ।
ਹੂੰ ਸ਼ਰਨ ਕੋਈ ਗੱਲ?
ਕੋਈ ਗੱਲ ਠੀਕ ਠਾਕ ਰਾਜੀ ਬਾਜੀ ਆ, ਬੜੀ ਖੁਸ਼ ਆ।
ਅੱਛਾ।
ਮੈਂ ਕੁੜੀ ਵੱਲੋਂ ਪੁੱਛਿਆ ਤੇ ਆਂਦੀ ਮੰਮੀ ਉਹ ਤਾਂ ਸਕੂਲ ਗਈ ਹੈ।
ਹੂੰ ਅੱਛਾ,
ਤੇ ਪ੍ਰਾਹੁਣੇ ਵੱਲੋਂ ਪੁੱਛਿਆ, ਉਹ ਵੀ ਆਂਦੀ ਠੀਕ ਠਾਕ ਵਾ, ਸਾਰੇ ਆਂਦੀ ਠੀਕ ਠਾਕ।
ਸਾਰਾ ਪਰਿਵਾਰ ਠੀਕ ਠਾਕ ਆ ਨਾ?
ਆਂਦੀ ਰਿਸ਼ਤਾ ਹੋ ਗਿਆ ਮੇਰੇ ਨਨਾਣ ਦਾ, ਤੇ ਬਾਕੀ ਇਹ ਆ ਵੀ ਮੁੰਡੇ ਦਾ ਰੰਗ ਆਂਦੀ ਪੱਕਾ ਹੀ ਆ, ਤੇ ਉਦਾਂ ਆਂਦੀ ਘਰੋਂ ਬੜੇ ਵੱਸਦੇ ਆ, ਪੈਲੀ ਬੰਨਾ ਬੜਾ ਵਾ।
ਅੱਛਾ, ਹਾਂ, ਉਹ ਚੱਲ ਰੰਗਾਂ ਦੀ ਕਿਹੜੀ ਗੱਲ ਹੁੰਦੀ ਆ, ਬੰਦੇ 'ਚ ਗੁਣ ਚਾਹੀਦੇ ਆ, ਬੰਦਾ ਕਮਾਈ ਵਾਲਾ ਹੋਏ। ਹੈਂ,
ਤੇ ਚੱਲ ਉਹ ਤਾਂ ਕੋਈ ਨਹੀਂ, ਪਰ ਇਹ ਵੀ ਸਾਡੀ ਵੀ ਤੇ ਕੁੜੀ ਨੂੰ ਮਖੌਲ ਕਰਦੀ ਹੁੰਦੀ।
ਤੇ ਸਾਡੀ ਕੁੜੀ 'ਚ ਵੀ ਗੁਣ ਹੈਗੇ ਸੀ, ਪਰ ਉਹਨਾਂ ਨੇ ਉਹ ਗੁਣ ਦਾ ਮੁੱਲ ਨਹੀਂ ਨਾ ਪਾਇਆ, ਰੰਗ ਤੇ ਮਰ ਗਈ।
ਚਲੋ ਚਲੋ ਇਹ ਵਾ ਵੀ ਮੁੰਡਾ ਸਾਨੂੰ ਚੰਗਾ ਮਿਲ ਪਿਆ ਵਾ, ਸਹੁਰਾ ਚੰਗਾ ਵਾ, ਇਹ ਸੱਸ ਦੀਆਂ ਹੀ ਆ ਆਦਤਾਂ ਇਸ ਤਰ੍ਹਾਂ ਦੀਆਂ।
ਉੱਦਾਂ ਇਹਦੀ ਜਿਹੜੀ ਸੱਸ ਆ ਨਾ ਮੋਟੇ ਦਿਮਾਗ ਦੀ ਆ, ਉਹਦਾ ਕੋਈ ਪਤਾ ਨਹੀਂਗਾ, ਘਰ ਬਾਰ ਭਾਵੇਂ ਅੱਗੇ ਚੰਗਾ ਹੋਵੇ ਕੁੜੀ ਦੇ ਸਹੁਰਿਆਂ ਦਾ, ਤੇ ਕੁਝ ਵੇਲੇ ਫੇਰ ਲੜਾਈ ਪਾ ਕੇ ਰੱਖੇ।
ਹਾਂ ਹਾਂ ਹਾਂ, ਹੁਣ ਇਸ ਗੱਲ ਦਾ ਤੇ ਮੈਨੂੰ ਪਤਾ ਨਹੀਂ ਆ।
ਚੱਲ ਸਾਨੂੰ ਕੀ, ਜਿੱਦਾਂ ਮਰਜ਼ੀ ਕਰੇ।
ਚੱਲ ਉਹਨਾਂ ਦਾ ਘਰ ਜਿੱਦਾਂ ਮਰਜ਼ੀ ਨੂੰ ਜਿੱਥੇ।
ਉਹਨੂੰ ਕਹਿਣਾ ਪੁੱਤ ਤੂੰ ਨਾ ਕੋ ਮਾੜੀ ਚੰਗੀ ਕਰੀ,
ਨਹੀਂ ਉਹ ਆਂਦੀ ਮੈਨੂੰ ਕੀ ਲੋੜ ਆ ਮੰਮੀ, ਮੈਨੂੰ ਤਾਂ ਓਦਾਂ ਹੀ ਨਹੀਂ ਛੱਡਦੀਆਂ ਇਹ।
ਠੀਕ ਆ ਕਿ ਨਹੀਂ? ਚੱਲ ਆਖਣਾ ਸੀ ਤੁਹਾਡੀ ਕੁੜੀ ਆ, ਜੇ ਕਿ ਚੰਗੇ ਘਰ ਵਿਆਹੀ ਜਾਊਗੀ ਤੁਹਾਡੀ ਵੀ ਜਾਨ ਸੌਖੀ ਆ, ਨਹੀਂ ਤੇ ਐਵੇਂ ਤੋੜ ਤੋੜ ਖਾਂਦੀਆਂ ਰਹਿੰਦੀਆਂ ਕੁੜੀਆਂ।
ਨਹੀਂ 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 ਆਂਦੀ ਘਰ ਬਾਰ ਬਹੁਤ ਵਧੀਆ, ਪੈਲੀ ਬੰਨਾ ਬੜਾ ਦੱਸਣ ਦੀ, ਟਰੈਕਟਰ ਟਰੂਕਟਰ ਸਾਰੀਆਂ ਚੀਜ਼ਾਂ ਰੱਖੀਆਂ ਨੇ।
ਹੈਂ, ਅੱਛਾ ਅੱਛਾ,
ਉਹ ਤੇ ਮੈਨੂੰ ਉਦੋਂ ਹੀ ਉਹਨੇ ਦੱਸ ਦਿੱਤਾ ਸੀ ਜਦੋਂ ਪਹਿਲਾਂ ਗੱਲ ਚੱਲੀ।
ਵੱਡੀ ਗੱਲ ਇਹ ਆ ਵੀ ਚਲੋ ਕਿੱਲੇ ਚਾਰ ਹੋਣਗੇ, ਆਪਣੀ ਕਮਾਈ ਕਰਦਾ ਹੋਊਗਾ, ਨਸ਼ਿਆਂ ਪੱਤਿਆਂ ਤੋਂ ਜਿਹੜਾ ਬੰਦਾ ਬਚਿਆ ਵਧੀਆ ਹੀ ਵਧੀਆ।
ਹਾਂ ਨਹੀਂ ਬਾਕੀ ਸਾਰਾ ਆਂਦੇ ਵਧੀਆ ਗਾ, ਤੇ ਕੋਈ ਸਾਕਾਂ ਚੋਂ ਖਰੇ ਕਰਾਇਆ ਹੀ ਉਹ, ਤੇ ਪਿੰਡ ਚੋਂ ਕਰਾਇਆ ਹੀ ਕੋਈ, ਆਂਦੇ ਮਾਸੀ ਕਦੇ ਆਂਦੇ ਤਾਈ ਆਂਦੀ।
ਚੱਲ ਓਦਾਂ ਵੀ ਦੋਵੇਂ ਜਣੀਆਂ ਨਾਲੇ ਪਈਆਂ ਰਹਿੰਦੀਆਂ ਸੀ ਇਹਦੇ ਗੱਲ ਮਾਵਾਂ ਧੀਆਂ, ਇੱਕ ਜਾਣੀ ਚੱਲ ਜੂਗੀ, ਕੋਈ ਥੋੜਾ ਜਿਹਾ ਸਾਡੀ ਕੁੜੀ ਦਾ ਵੀ ਸਾਹ ਸੌਖਾ ਹੋ ਜੂ।
ਚਲੋ ਜੋ ਰੱਬ ਕਰਦਾ ਚੰਗਾ ਹੀ ਕਰਦਾ ਵਾ।
ਬਾਕੀ ਪਰਮਾਤਮਾ ਸਾਰੇ ਕੰਮ ਕਰਨ ਵਾਲਾ ਆਪੇ ਜੋ ਹੈਗਾ ਠੀਕ। ਉਹਨੂੰ ਕਹਿਣਾ ਸੀ ਆ ਜਾਓ ਕਿਸੇ ਵੇਲੇ।
ਚਲੋ ਫਿਰ ਮੈਂ ਤੁਸੀਂ ਹੁਣ ਮੈਂ ਤੁਹਾਨੂੰ ਦੱਸਾਂ, ਮੈਂ ਧਰੀ ਆ ਚਾਹ, ਉਹਨੂੰ ਮੈਂ ਕਿਹਾ ਸੀਗਾ, ਆਂਦੀ ਕੋਈ ਨੀ ਮੈਂ ਕੱਢ ਕੇ ਟਾਈਮ ਤੇ ਸ਼ਨੀ ਐਤਵਾਰ ਆਵਾਂਗੀ।
ਹੂੰ ਚਾਹ ਨਾ ਬਹੁਤੀ ਬਣਾਇਆ ਕਰ, ਗੈਸ ਬੜੀ ਹੁੰਦੀ ਉਹ।
ਮੈਂ ਗੈਸ ਘੱਟ ਕੀਤੀ ਆ, ਸਾੜੀ ਨਾ ਬੱਬਾ ਜਾਵੇ, ਜਾਵਾਂ ਤੇ ਸਹੀ।
ਉਹ ਜਾ ਪਰੇ।
ਪਹਿਲਾਂ ਇੱਕ ਕੰਮ ਤੇ ਕਰ ਲਿਆ ਕਰ, ਸਾਰੇ ਕੰਮ ਇਕੱਠੇ ਰੰਭ ਲੈਂਦੀ ਆ। ਉਧਰ ਫੋਨ ਲਾ ਕੇ ਬਹਿ ਜਾਂਦੀ ਆ ਤੇ ਉਧਰੋਂ ਇਹਨੇ ਅੱਗੇ ਦੋ ਤਿੰਨ ਪਤੀਲੇ ਲੂਹੜੇ ਆ ਏਦਾਂ ਹੀ।
ਮੰਮੀ, ਤੁਸੀਂ ਇੱਥੇ ਹੀ ਹੱਥ ਪੂਚੀ ਜਾਂਦੇ ਹੋ, ਜਾ ਕੇ ਅਮਨ ਨੂੰ ਸਮਝਾਓ ਹਾਂ, ਰੋਈ ਜਾਂਦੀ, ਫਿਰ ਕੀ ਹੋ ਗਿਆ, ਰਿਸ਼ਤਾ ਹੀ ਹੋ ਗਿਆ ਵਾ ਉਹਦਾ।
ਨਹੀਂ ਐਵੇਂ ਨਾ ਬਕਵਾਸ ਕਰਿਆ ਕਰ, ਰਿਸ਼ਤੇ ਤੋਂ ਕੱਲ ਹੀ ਰੋਣਾ ਨੇ ਸੁਖੀ ਸਾਂਦੀ। ਤੈਨੂੰ ਤੇ ਕੋਈ ਨਾ ਕੋਈ ਗੱਲ ਲੱਭਦੀ ਆ, ਗੱਲ ਚੁੱਕ ਕੇ ਤੇ ਆ ਜੰਨੀ ਆ, ਮੰਮੀ ਆਹ ਕਰ ਦੋ, ਮੰਮੀ ਇਹ ਕਰ ਦੋ।
ਮੈਂ ਤੈਨੂੰ ਬੜਾ ਸਮਝਾਉਂਦੀ ਆ ਤੇ ਮੈਂ ਕਿਹਾ ਤੁਸੀਂ ਜਾ ਕੇ ਸਮਝਾ ਕੇ ਵੇਖ ਲਓ ਉਹਨੂੰ, ਜੇ ਤੁਹਾਡੀ ਗੱਲ ਮੰਨ ਲੈਂਦੀ ਹੈ ਤੇ ਜੇ ਪੁੱਛ ਲਓ ਤੇ ਮਨ ਵਿੱਚ ਕੋਈ ਹੋਰ ਗੱਲ ਹੈਗੀ ਤੇ ਤਾਂ ਵੀ ਦੱਸ ਦੇ।
ਮੈਂ ਤੈਨੂੰ ਕਹਿ ਡਈ ਆ ਨਾ, ਜ਼ੁਬਾਨ ਬੰਦ ਕਰ ਲੈ ਆਪਣੀ। ਉਹਦੇ ਮਨ ਵਿੱਚ ਹੋਰ ਕੀ ਆ? ਮੇਰੀ ਕੁੜੀ ਨੀ ਗੀ ਇਦਾਂ ਦੀ, ਠੀਕ ਆ ਨਾ? ਜਿੱਥੋਂ ਤੂੰ ਬੋਲਣ ਡਈ ਆ ਮੈਂ ਸਭ ਕੁਝ ਸਮਝਣੀ ਆ। ਉਹਦੇ ਮਨ 'ਚ ਗੱਲ ਵਾ ਕੋਈ ਕਿੰਨੀ
ਤੇ ਫਿਰ ਕਿਹੜੀ ਗੱਲ ਦਾ ਰੋਣ ਉਹਨੂੰ, ਕਿੰਨੇ ਦਿਨ ਹੋ ਗਏ ਨੇ ਅੱਜ।
ਹੋਊਗਾ ਕੋਈ ਹੈ। ਬੱਚੇ ਦੇ ਮਨ 'ਚ ਹੁੰਦਾ ਹੀ ਆ, ਇੰਨਾ ਚਿਰ ਜਿਹੜੇ ਬੱਚੇ ਦੇ ਘਰ 'ਚ ਰਿਹਾ ਹੋਵੇ ਨਾ, ਮੋਹ ਹੁੰਦਾ ਵਾ ਉਹਨੂੰ।
ਹੂੰ
ਇਹ ਗੱਲ ਦਾ ਹੋਣਾ ਵਾ ਵੀ ਘਰ ਛੱਡ ਕੇ ਜਾਣਾ ਵਾ ਮੈਂ, ਠੀਕ ਆ ਨਾ?
ਆਹੋ, ਅਸੀਂ ਨੀ ਨਾ ਛੱਡ ਕੇ ਆਈਆਂ, ਸਾਨੂੰ ਤੇ ਬੜੀਆਂ ਗੱਲਾਂ ਕਰਦੇ ਆ।
ਕੀ ਪਤਾ ਨਾ ਮੋਹ ਹੋਊ ਤੇਰਾ ਮਾਂ ਪਿਓ ਨਾਲ ਕਿ ਆਹੋ ਉਹਦਾ ਤੇ ਬਥੇਰਾ ਵਾ।
ਨਾ ਆਹੋ, ਹੈਗਾ ਨੀ ਨਾ ਸਾਡਾ, ਤੁਹਾਡਾ ਜ਼ਿਆਦਾ ਵਾ। ਜਾਓ ਜਾ ਕੇ ਤੇ ਉਹਨੂੰ ਸਮਝਾਓ, ਜੇ ਕਿਸੇ ਹੋਰ ਨੇ ਵੇਖ ਲਿਆ ਨਾ ਤੇ ਉਹਦੀ ਕਲਾਸ ਲੱਗ ਜਾਣੀ ਜੇ।
ਨਾ ਮੈਨੂੰ ਇੱਕ ਗੱਲ ਦੱਸ, ਤੈਨੂੰ ਕੀ ਪ੍ਰੋਬਲਮ ਆ ਹੈ?
ਮੰਮੀ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਂ ਤੇ ਓਦਾਂ ਗੱਲ ਕਰਨ ਦੀ ਵੀ ਘਰ ਦੇ ਵਿੱਚ ਰੋਣ ਧੋਣਾ ਚੰਗਾ ਨਹੀਂ ਹੁੰਦਾ ਹੈਗਾ, ਤੇ ਐਵੇਂ ਰੋਈ ਜਾਂਦੀ ਹੈ ਸ਼ਦਾਈਆਂ ਵਾਂਗੂ। ਉਹਦਾ ਤੇ ਮੈਨੂੰ ਲੱਗਦਾ ਉਂਝ ਹੀ ਦਿਮਾਗ ਖਰਾਬ ਹੋ ਗਿਆ ਉਦਾਂ ਦਾ।
ਤੂੰ ਨਾ ਬਹੁਤੀ ਸਿਆਣੀ ਨਾ ਬਣ, ਚੰਗਾ? ਮੈਨੂੰ ਪਤਾ ਵਾ ਕੀ ਘਰ 'ਚ ਚੰਗਾ ਤੇ ਕੀ ਨਹੀਂ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰ।
ਹੂੰ ਬੜਾ ਪਤਾ ਵਾ ਤੁਹਾਨੂੰ, ਪਤਾ ਹੋਏ ਤੇ ਤੁਸੀਂ ਉਹਨੂੰ ਸਮਝਾਉਂਦੇ ਹੋ ਨਾ।
ਮੈਂ ਤੈਨੂੰ ਕਹਿਣ ਡਈ ਆ ਨਾ, ਮੇਰੀ ਸੱਸ ਬਣਨ ਦੀ ਕੋਸ਼ਿਸ਼ ਨਾ ਕਰ, ਜਾਂ ਚੁੱਪ ਕਰਕੇ ਆਪਣਾ ਕੰਮ ਕਰ ਜਾ ਕੇ, ਮੈਂ ਆਪੇ ਵੇਖ ਲੂੰ ਆਪਣੀ ਧੀ ਨੂੰ।
ਕੰਮ ਹੀ ਕਰਦੇ ਰਹਿੰਦੇ ਸਾਰਾ ਦਿਨ।
ਬੜਾ ਕੰਮ ਕਰਨੀ ਆ ਤੂੰ, ਠੀਕ ਆ ਨਾ?
ਆਹੋ, ਉਹਨੂੰ ਵੀ ਉਠਾ ਲਓ ਮੰਜੇ ਤੋਂ, ਉੱਥੇ ਜਾ ਕੇ ਵੀ ਉਹਨੇ ਕੁਝ ਕਰਨਾ ਵਾ।
ਕੰਮ ਤੇ ਸਾਰਾ ਦਿਨ ਉਹ ਕਾਲੀ ਕਰਦੀ ਰਹਿੰਦੀ, ਤੂੰ ਕੀ ਕਰਦੀ ਆ? ਹੈ ਗੱਲਾਂ ਮਾਰਨ ਆਈ ਨਹੀਂ ਆ ਸਾਰਾ ਦਿਨ।
ਆਹੋ, ਨਾ ਮੈਂ ਤੇ ਕੁਝ ਕਰਦੀ ਨਹੀਂ ਆ। ਆ ਜੰਨੀ ਗੱਲਾਂ ਬਾਹਰ ਨਹੀਂ ਤੇ ਨਾ ਸਹੀ, ਜਦੋਂ ਡੈਡੀ ਨੇ ਵੇਖ ਲਿਆ ਨਾ ਤੇ ਫਿਰ ਤੁਹਾਨੂੰ ਪਤਾ ਲੱਗੂਗਾ।
ਆਹੇ ਵੇਖਾਂ ਜਾ ਕੇ ਇਹਨੂੰ ਕਲੈਣੀ ਨੂੰ ਕਾਹਦਾ ਰੋਣ ਪਿਆ ਵਾ। ਚੱਲ ਮੈਨੂੰ ਵੀ ਪਤਾ ਰੰਗ ਤੇ ਮੈਨੂੰ ਵੀ ਨਹੀਂ ਪਸੰਦ ਮੁੰਡੇ ਦਾ, ਪਰ ਮੈਂ ਕੀ ਕਰਾਂ ਹੁਣ? ਪਿਓ ਪੁੱਤ ਆਂਦੇ ਵੀ ਕਰਨਾ ਹੀ ਉੱਥੇ ਆ, ਜ਼ਬਾਨ ਦੇਤੀ ਆਪਾਂ, ਆਪਾਂ ਥੁੱਕ ਕੇ ਨਹੀਂ ਚੱਟਣਾ, ਤੇ ਹੁਣ ਮੈਂ ਕਿੱਥੇ ਫਾਹੇ ਲੱਗ ਜਾ। ਇਹਨੂੰ ਹੋਣੀ ਨੂੰ ਨਾ ਸਮਝਾਉਣਾ ਹੀ ਪੈਣਾ ਹੁਣ।
ਮੇਰੀ ਤੇ ਜ਼ਿੰਦਗੀ ਬਰਬਾਦ ਹੋ ਜਾਣੀ ਹੈ। ਕੀ ਕਰਾਂਗੀ ਮੈਂ?
ਹੈ ਕਮਲੀ, ਕਾਹਤੋਂ ਰੋਣ ਡਈ ਆ ਹੈ?
ਤੁਹਾਨੂੰ ਨਹੀਂ ਪਤਾ ਮੰਮੀ ਕਾਹਤੋਂ ਰੋਣ ਡਈ ਆ? ਤੁਸੀਂ ਸਾਰੇ ਜਾਣੇ ਰਲ ਕੇ ਮੇਰੀ ਜ਼ਿੰਦਗੀ ਬਰਬਾਦ ਕਰ ਦੇਣ ਲੱਗੇ ਹੋ। ਰੋਵਾਂ ਨਾ ਤੇ ਕੀ ਕਰਾਂ ਮੈਂ?
ਪੁੱਤ ਕੀ ਹੋ ਗਿਆ ਵਾ? ਤੂੰ ਇਦਾਂ ਕਰਨ ਡਈ ਜਿੱਦਾਂ ਪਤਾ ਨੀ ਕੀ ਹੋ ਗਿਆ ਹੁੰਦਾ ਵਾ। ਕੋਈ ਗੱਲ ਨੀ, ਫਿਰ ਕੀ ਆ? ਰੰਗ ਕਾਲਾ ਵਾ, ਮੈਨੂੰ ਵੀ ਪਤਾ ਵਾ, ਮੈਨੂੰ ਵੀ ਨੀ ਉਹ ਚੰਗਾ ਲੱਗਦਾ ਰੰਗ ਕਾਲਾ, ਪਰ ਮੈਂ ਕੀ ਕਰਾਂ ਹੁਣ? ਤੇਰਾ ਪਿਓ ਤੇ ਤੇਰੇ ਭਰਾ ਜਿਹੜੇ ਜ਼ਬਾਨ ਦੇ ਬੈਠੇ ਹੀ ਹੋ ਹੈ, ਤੇ ਨਾਲੇ ਕਹਿੰਦੇ ਮੁੰਡਾ ਸ਼ਰੀਫ ਆ, ਖਾਂਦਾ ਪੀਂਦਾ ਕੁਛ ਨਹੀਂ ਆ, ਤੇ ਜ਼ਮੀਨ ਜਾਇਦਾਦ ਇੰਨੀ ਆ। ਹੁਣ ਤੂੰ ਦੱਸ ਵੀ ਮੈਂ ਕੀ ਕਰਾਂ? ਮੈਂ ਕੱਲੀ ਹੁਣ ਜੇ ਕਵਾਂ ਕੁਛ ਤੇ ਛਿੱਤਰ ਖਾਵਾਂ ਤੇਰੇ ਪਿਓ ਕੋ।
ਤੇ ਮੰਮੀ ਮੈਨੂੰ ਇਦਾਂ ਹੀ ਡੋਲ ਦੇਣਾ, ਮੈਂ ਕੀ ਕਰਾਂ ਫਿਰ?
ਕਿੱਦਾਂ ਰੋੜ ਦੇਣਾ ਵਾ ਤੈਨੂੰ? ਰੋੜ ਤੋਂ ਡਏ ਆ। ਚੰਗਾ ਭਲਾ ਘਰ ਬਾਰ ਲੱਭਾ ਤੇਰੇ ਵਾਸਤੇ, ਠੀਕ ਆ ਨਾ? ਪਰ ਕਾਲੇ ਰੰਗ ਦਾ ਤੇ ਮੈਨੂੰ ਵੀ ਬੜਾ ਦੁੱਖ ਵਾ, ਕਰਾਂ ਤੇ ਕਰਾਂ ਕੀ? ਸਾਰੀ ਉਮਰ ਉਤਰੀ ਨਹੁੰ ਵਾ ਤੇ ਉਹ ਮੇਰੇ ਗਾੜੀ ਸਿਆਪਾ ਖਾਨਾ ਉਤਰਾ, ਸਾਰੀ ਉਮਰ ਉਹਨੇ ਵੀ ਗਾੜੀ ਮੇਰੇ ਫਿਰਨਾ। ਹੁਣ ਗਾੜੀ ਜਵਾਈ ਆ ਤੇ ਜਵਾਈ ਵੀ ਕਾਲਾ ਲੱਭ ਗਿਆ, ਤੇ ਮੈਂ ਕਰਾਂ ਕੀ ਪੁੱਤ? ਜਿੰਨੀ ਮੈਂ ਤੰਗ ਵਾ ਨਾ ਅੰਦਰ ਅੰਦਰ, ਉਹ ਮੈਨੂੰ ਪਤਾ ਵਾ, ਪਰ ਤੇਰੇ ਵਾਂਗੂ ਮੈਂ ਸੁੰਕੇ ਨਹੀਂ ਮਾਰਦੀ ਫਿਰਦੀ, ਕੰਟਰੋਲ ਕੀਤਾ ਆਪਣੇ ਆਪ ਤੇ।
ਮੰਮੀ ਮੇਰਾ ਕੀ ਕਸੂਰ ਹੀ ਫਿਰ? ਘਰਦਿਆਂ ਨੇ ਕਿੱਦਾਂ ਮੈਨੂੰ ਲੱਭ ਕੇ ਦਿੱਤਾ, ਸੋਹਣਾ ਸੁਨੱਖਾ ਮੈਂ ਲੱਭ ਕਹਿੰਦੀ ਆ ਵੀ ਮੁੰਡਾ ਚਾਹੀਦਾ, ਕਾਲੇ ਰੰਗ ਵਾਲੇ ਮੁੰਡੇ ਨਾਲ ਤੋਰ ਦੇਣ ਲੱਗੇ ਮੈਨੂੰ।
ਨਹੀਂ, ਹੁਣ ਤੂੰ ਬਿਮਾਰ ਹੋਣਾ ਸ਼ਦੈਣੇ ਆ, ਪਰੇ ਕਰ ਹੱਥ, ਪਹਿਲਾਂ ਆਪਣਾ ਮੂੰਹ ਠੀਕ ਕਰ। ਆਹੋ ਆਹ ਰੋਣਾ ਬੰਦ ਕਰ ਪਹਿਲਾਂ।
ਮੈਂ ਨੀ। ਨਾਲੇ ਮੰਮੀ ਮੈਂ ਇੱਕ ਗੱਲ ਹੋਰ ਦੱਸਣੀ ਤੁਹਾਨੂੰ।
ਤੇ ਕਿਹੜੀ ਗੱਲ ਦੱਸਣੀ ਆ, ਦੱਸ ਮੈਨੂੰ।
ਮੰਮੀ ਇਹ ਉਹੀ ਮੁੰਡਾ ਸੀ, ਇੱਕ ਵਾਰੀ ਮੈਂ ਤੁਹਾਨੂੰ ਦੱਸਿਆ ਸੀ ਨਾ ਜਦੋਂ ਮੈਂ ਕਾਲਜ ਤੋਂ ਆਉਂਦੀ ਹਾਂ ਤੇ ਇਹਨੇ ਮੇਰਾ ਰਾਹ ਰੋਕਿਆ ਸੀ, ਇਹ ਉਹੀ ਮੁੰਡਾ ਸੀ, ਕੀ ਪਤਾ ਕਿੱਦਾਂ ਰਿਸ਼ਤਾ ਲੈ ਕੇ ਸਾਡੇ ਘਰ ਆ ਗਿਆ ਵਾ।
ਆਹੋ। ਅੱਛਾ, ਇਹ ਮੁੰਡਾ ਉਹੀ ਆ?
ਤੇ ਹੋਰ ਮੰਮੀ ਮੈਂ ਡੈਡੀ ਨੂੰ ਵੀ ਦੱਸਣਾ ਮੰਮੀ, ਇਸੇ ਬਹਾਨੇ ਸਗੋਂ ਮੇਰਾ ਰਿਸ਼ਤਾ ਟੁੱਟ ਜੂਗਾ।
ਨੀ ਚੁੱਪ ਕਰ ਜਾ, ਰਿਸ਼ਤਾ ਟੁੱਟਣਾ ਨਹੀਂ ਆ। ਤੇਰੇ ਪਿਓ ਨੇ ਮੈਨੂੰ ਵੀ ਛਿੱਤਰ ਫੇਰਨਾ ਤੇ ਤੈਨੂੰ ਫੇਰਨਾ ਵਾ। ਉਹਨੇ ਕਹਿਣਾ ਉਦੋਂ ਕਹਿੰਦੀ ਮਰੀ, ਉਦੋਂ ਮੈਂ ਦੱਸਿਆ ਮੈਨੂੰ।
ਮੰਮੀ ਮੈਨੂੰ ਕਿਉਂ ਫੇਰਨਾ, ਮੇਰੀ ਕੋਈ ਗਲਤੀ ਇਹਦੇ 'ਚ?
ਭਾਵੇਂ ਤੇਰੀ ਗਲਤੀ ਹੈ ਤੇ ਭਾਵੇਂ ਨਹੀਂ ਹੈ, ਉਦੋਂ ਗੱਲ ਆਪਾਂ ਲੁਕਾਈ ਸੀ ਨਾ, ਤੋਂ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ, ਠੀਕ ਆ ਨਾ? ਤੇ ਨਾਲੇ ਜੇ ਕਿਤੇ ਗੱਲ ਇੰਨੀ ਵੀ ਨਿਕਲ ਆਈ ਨਾ ਤੇ ਪਿੰਡ 'ਚ ਲੋਕਾਂ ਨੇ ਸਾਨੂੰ ਮਿਹਣੇ ਮਾਰ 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 ਛੱਡਣਾ ਵਾ ਵੀ ਕੁੜੀ ਦੀ ਲਵ ਮੈਰਿਜ ਹੋਣ ਡਈ ਆ, ਇਹ ਕੁੜੀ ਦਾ ਕਸੂਰ ਹੋਣਾ ਵਾ।
ਮੈਂ ਤੁਹਾਨੂੰ ਦੱਸਤੀ ਸੀ।
ਹੁਣ ਤੂੰ ਗੁੰਮ ਹੀ ਹੋ ਜਾ, ਆਹ ਗੱਲ ਆਪਣੇ ਮੂੰਹ ਚੋਂ ਨਾ ਕੱਢੀ। ਮੈਨੂੰ ਦੱਸਦੀ ਆ ਨਾ ਕਿ ਹੋਰ ਦੱਸੀ ਹੁਣ।
ਤੇ ਮੰਮੀ ਸਗੋਂ ਡੈਡੀ ਨੂੰ ਦੱਸਾਂਗੀ ਤੇ ਇਹਦੇ ਬਹਾਨੇ ਰਿਸ਼ਤਾ ਟੁੱਟ ਜੂਗਾ, ਫਿਰ ਕੀ ਹੋ ਗਿਆ?
ਸ਼ਦੈਣੇ, ਪਿਓ ਤੇਰੇ ਨੇ ਤੈਨੂੰ ਮਾਰ ਦੇਣਾ ਈ ਓ। ਉਹਨੇ ਕਹਿਣਾ ਕਸੂਰ ਤੇਰਾ ਵੀ ਹੋਣਾ ਵਾ। ਜੇ ਮੁੰਡੇ ਲਾਗੇ ਖਲੋਂਦੀ ਸੀ, ਉਹ ਤੇਰਾ ਰਾਹ ਰੋਕਦਾ ਸੀ ਤੇ ਉਹਨੇ ਕਹਿਣਾ ਮੈਨੂੰ ਦੱਸਦੀ ਉਦੋਂ ਤੇ ਮੈਂ ਉਹਨੂੰ ਵੱਢਦਾ। ਤੇ ਹੁਣ ਜਦੋਂ ਸਾਰੇ ਕੰਮ ਹੋ ਗਏ ਤੇ ਹੁਣ ਦੱਸਣ ਪਈ ਆ। ਹੋਣੀ ਆ, ਹੁਣ ਨਾ ਕੋਈ ਗੱਲ ਕਰੀ, ਹੁਣ ਉਲਟੇ ਸਾਨੂੰ ਛਿੱਤਰ ਪੈਣੇ ਈ ਓ।
ਤੇ ਮੰਮੀ ਵੀ ਮੈਂ ਕੀ ਕਰਾਂ ਦੱਸ? ਚਾਹੇ ਮੰਮੀ ਏਦਾਂ ਹੋ ਸਕਦਾ ਤੁਸੀਂ ਸਨੀ ਵੀਰ ਨਾਲ ਗੱਲ ਕਰੋ, ਉਹ ਥੋੜਾ ਜਿਹਾ ਸਮਝ ਜਾਂਦਾ ਵਾ, ਸਮਝਦਾਰ ਆ, ਉਹਨੇ ਆਪੇ ਡੈਡੀ ਨਾਲ ਗੱਲ ਕਰ ਲੈਣੀ ਆ।
ਪਿੰਦਰ ਨਾਲ ਤੇ ਮੈਂ ਕੀਤੀ ਸੀ ਪੁੱਤ, ਪਿੰਦਰ ਤੇ ਨਹੀਂ ਉਹ ਪੈਰਾਂ ਤੇ ਪਾਣੀ ਪੈਣ ਦਿੰਦਾ ਤੇ ਨਾ ਤੇਰਾ ਪਿਓ ਤੇ ਸਨੀ ਵੀ ਉਹਨਾਂ ਵਰਗਾ ਹੀ ਆ। ਜੇ ਤੂੰ ਕਹਿੰਦੀ ਆ ਨਾ ਤੇ ਇੱਕ ਵਾਰੀ ਗੱਲ ਮੈਂ ਕਰ ਲੈਂਦੀ ਤੇਰੇ ਕਹਿਣ ਤੇ।
ਨਹੀਂ ਮੰਮੀ ਉਹ ਥੋੜਾ ਜਿਹਾ ਕਰਦਾ ਵੀ ਮੇਰੇ ਨਾਲ, ਤਾਂ ਸਨੀ ਵੀਰ ਨਾਲ ਗੱਲ ਕਰੋ ਤੁਸੀਂ, ਉਹਨੇ ਮੰਨ ਲੈਣੀ ਉਹਦੀ ਗੱਲ ਸਾਰਿਆਂ ਨੇ। ਮੈਂ ਨਹੀਂ ਮੰਮੀ ਉੱਤੇ ਵਿਆਹ ਕਰਾਉਣਾ।
ਪੁੱਤ ਚੰਗਾ ਤਾਂ ਨਾ ਤੇ ਮੇਰਾ ਕਿਹੜਾ ਜੀ ਕਰਦਾ ਤੈਨੂੰ ਉੱਥੇ ਵਿਆਹੁਣ ਨੂੰ? ਉਹ ਮੈਨੂੰ ਪੁੱਛ ਵੀ ਮੇਰੇ ਤੇ ਕੀ ਬਣੀਆਂ ਵਾ। ਮੈਂ ਤਾਂ ਹੁਣ ਡਰਦੀ ਨਹੀਂ ਬੋਲਦੀ ਤੇਰੇ ਪਿਓ ਕੋ। ਮੈਂ ਹੁਣ ਉਹਨੇ ਤੇ ਫੜ ਕੇ ਮੈਨੂੰ ਉਹ ਛਿੱਤਰ ਫੇਰ ਕੇ ਘਰੋਂ ਬਾਹਰ ਕੱਢ ਛੱਡਣਾ ਵਾ ਵੀ ਜਾ ਨਿਕਲ ਜਾ ਤੂੰ, ਤੂੰ ਕੁੜੀ ਦਾ ਘਰ ਨਹੀਂ ਵਸਣ ਦੇਣਾ। ਉਹ ਤਾਂ ਅੱਗੇ ਮੈਨੂੰ ਮਿਹਣੇ ਮਾਰਦਾ ਵਾ। ਹੁਣ ਨਾ ਤੂੰ ਚੁੱਪ ਕਰ ਜਾ ਮੇਰੀ ਧੀ, ਕੋਈ ਨਹੀਂ ਮੈਂ ਸਨੀ ਨਾਲ ਗੱਲ ਕਰਕੇ ਵੇਖ ਲੈਨੀ ਆ ਤੇ ਜੇ ਗੱਲ ਬਣ ਗਈ ਠੀਕ ਆ, ਨਹੀਂ ਤੇ ਪੁੱਤ ਇਹ ਵੇਖ ਲਾ ਵੀ ਸਾਰੀ ਉਮਰ ਦਾ ਸਵਾਲ ਵਾ, ਜੇ ਏਦਾਂ ਰੋਣ ਡੈ ਪਈ ਤੇ ਕਿੱਦਾਂ ਉਮਰ ਕੱਢਣੀ ਆ ਤੂੰ ਸਾਰੀ।
ਤੇ ਉਹੀ ਮੰਮੀ ਫਿਰ ਤੁਸੀਂ ਮੈਨੂੰ ਸਾਰੀ ਉਮਰ ਰੋਂਦੀ ਨੂੰ ਵੇਖਿਓ ਜੇ ਉੱਥੇ ਮੇਰਾ ਵਿਆਹ ਕਰ ਦੋਗੇ ਤੇ ਮੈਂ ਰੋਂਦੀ ਰਹਿਣਾ ਸਾਰੀ ਜ਼ਿੰਦਗੀ ਫਿਰ।
ਏਦਾਂ ਨਾ ਕਹਿ ਅੰਤਰਾ, ਮੇਰਾ ਦਿਲ ਬੜਾ ਦੁਖਦਾ ਵਾ। ਕੱਲੀ ਕੱਲੀ ਮੇਰੀ ਧੀ ਆ, ਮੈਂ ਕੀ ਕਰਾਂ, ਮੈਂ ਤਾਂ ਫਾਹ ਨੂੰ ਫਸ ਗਈ ਆ।
ਮੈਂ ਮੰਮੀ ਫਿਰ ਕੀ ਕਰਾਂ, ਉਲਟਾ ਉਹ ਟੈਨਸ਼ਨਾਂ 'ਚ ਪੈ ਜਾਂਦਾ ਬੰਦਾ।
ਇੱਕ ਤਾਈ ਦਾ ਬੇੜਾ ਗਰਕਿਆ ਹੀ ਸਾਰਾ, ਐਡੀ ਪੁਆੜੇ ਪਾਉਣੀ ਆ ਨਾ ਮੀਂਗੀ ਜੀ, ਆਉਂਦੀ ਆ ਠਾਨ ਹੋ ਹੋ ਕੇ ਤੇ ਮਨਜਿੰਦਰ ਨਾਲ ਗੱਲਾਂ ਕਰਦੀ ਸਾਰੀਆਂ। ਜੇ ਕਿਤੇ ਮੇਰੇ ਤੱਕ ਗੱਲ ਕੀਤੀ ਹੁੰਦੀ, ਮੈਥੋਂ ਤੱਕ ਗੱਲ ਆਉਣੀ ਨਹੀਂ ਦੇਣੀ।
ਮੰਮੀ ਉਹਨੂੰ ਸਾਡੇ ਘਰ ਨਾ ਵਾੜਿਆ ਕਰ।
ਪੁੱਤ ਜੋ ਹੋਣਾ ਹੋ ਗਿਆ, ਹੁਣ ਚੁੱਪ ਕਰ ਜਾ, ਰੋਈ ਨਾ ਜਾ, ਠੀਕ ਆ ਨਾ? ਚੱਲ ਮੈਂ ਕਾਲੋ ਨੂੰ ਆਵਾਜ਼ ਮਾਰਨੀ ਆ, ਚਾਹ ਬਣਾ ਕੇ ਲਿਆਵੇ, ਨੁਕਰੇ ਵੜੀ ਹੋਣੀ ਕਿਤੇ। ਕਾਲੋ ਨੀ ਕਾਲੋ, ਪੌੜੇ ਪਾਉਣੀ ਏਡੀ ਆ ਨਾ, ਨੁੱਕਰ ਮਲ ਕੇ ਬੈਠੀ ਹੋਣੀ ਆ। ਇਹਦੀਆਂ ਵੀ ਰੈਵਗਾ ਹੋ ਗਈਆਂ ਵਾ। ਆ ਥੋੜੇ ਦਿਨ ਹੋ ਗਏ ਆ ਨਾ, ਮੇਰਾ ਵੀ ਧਿਆਨ ਗਾਂਹ ਪਿਛਾਂਹ ਹੋ ਗਿਆ ਵਾ, ਤੇ ਇਹਦਾ ਇਰਾਦਾ ਫਿਰ ਮੰਮੀ ਨੂੰ ਹੁਣ ਮੇਰਾ ਚੇਤਾ ਭੁੱਲ ਗਿਆ ਵਾ। ਇਹਨੂੰ ਤਾਂ ਮੈਂ ਮੱਤ ਦਿੰਨੀ ਆ ਨਾ। ਨੀ ਕਾਲੋ, ਸੁਣਨਾ ਤੈਨੂੰ? ਕਿੱਥੋਂ ਨਿਕਲ ਕੇ ਆਈ ਆ?
ਹਾਂਜੀ ਮੰਮੀ। ਇੱਥੇ ਬਾਹਰ ਹੀ ਮੈਂ, ਮੰਮੀ ਦਾ ਫੋਨ ਆਉਣ ਡਿਆ ਸੀਗਾ।
ਅੱਛਾ, ਮਾਂ ਤੇਰੀ ਦਾ ਫੋਨ ਆਉਣ ਡਿਆ ਸੀ, ਦੱਸਤਾ ਹੋਣਾ ਉਹਨੂੰ ਫਿਰ ਵੀ ਹੋ ਗਿਆ ਨਨਾਣ ਦਾ ਰਿਸ਼ਤਾ?
ਹਾਂਜੀ, ਪੁੱਛਣ ਡੇ ਮੰਮੀ ਤੇ ਮੈਂ ਦੱਸਿਆ ਸੀਗਾ।
ਇਹ ਵੀ ਦੱਸਤਾ ਹੋਣਾ ਮੁੰਡੇ ਦਾ ਰੰਗ ਕਾਲਾ ਵਾ।
ਦੱਸ ਮੰਮੀ, ਮੈਂ ਇਹੋ ਜਿਹੀਆਂ ਕੋਈ ਗੱਲਾਂ ਕਿਉਂ ਕਰਨੀਆਂ ਵਾਂ।
ਇਹੋ ਗੱਲਾਂ ਕਰਦੇ ਨੁੱਕਰਾਂ 'ਚ ਵੜ ਵੜ ਫੋਨ ਕਰਨੀ ਆ। ਜੇ ਨਹੀਂ ਗੱਲਾਂ ਕਰਨੀ ਤਾਂ ਸਾਹਮਣੇ ਕਰਿਆ ਕਰ ਹਾਂ ਗੱਲ।
ਤੇ ਮੰਮੀ ਮੈਂ ਬਾਹਰ ਹੀ ਡਈ ਹਾਂ ਗੱਲ ਕਰਨ।
ਬਾਹਰ ਗੱਲ ਕਰਨ ਡਈ, ਐਡੀ ਭੋਲੀ ਨਾ ਬਣਿਆ ਕਰ, ਤੈਨੂੰ ਮੈਂ ਪਹਿਲਾਂ ਵੀ ਕਿਹਾ ਵਾ, ਠੀਕ ਆ ਨਾ? ਕਿੱਡੀ ਤੇਜ਼ ਵਾਏ, ਨੁੱਕਰਾਂ 'ਚ ਵੜ ਵੜ ਫੋਨ ਕਰਦੀ ਰਹਿੰਦੀ, ਕਿਤੇ ਆਵਾਜ਼ ਨਹੀਂ ਸੁਣਦੀ ਗਾੜੀਆਂ ਵੀ ਆਵਾਜ਼ ਮਾਰਨ ਡਈ ਆ। ਹੁਣ ਨਾ ਮੂੰਹ ਚੁੱਕ ਕੇ ਖਲੋ ਨਾ, ਜਾ ਜਾ ਕੇ ਦੋ ਕੱਪ ਚਾਹ ਦੇ ਬਣਾ ਕੇ ਲਿਆ ਮਾਵਾਂ ਧੀਆਂ ਵਾਸਤੇ।
ਬਣਾ ਦੇਣੀ ਆ ਮੰਮੀ, ਡੈਡੀ ਹੁਣਾਂ ਵਾਸਤੇ ਵੀ ਬਣਾ ਦਾਂ?
ਨਹੀਂ ਨਹੀਂ, ਡੈਡੀ ਤੇਰੇ ਨੇ ਨਹੀਂ ਪੀਣੀ, ਉਹ ਠੀਕ ਨਹੀਂ ਗੇ। ਹੜਲੀ ਬਣਾ ਕੇ ਲੈ ਦੋਵਾਂ ਵਾਸਤੇ।
ਮੈਂ ਬਣਾ ਲਿਆਉਂਦੀ ਹਾਂ।
ਜਿੰਨਾ ਕੰਮ ਕਵਾਂ ਨਾ ਓਨਾ ਕਰਿਆ ਕਰ, ਵਾਧੂ ਨਾ ਬੋਲਿਆ ਕਰ। ਸਨੀ, ਪੁੱਤ ਕਰ ਲਿਆ ਕੰਮ?
ਹਾਂਜੀ ਮੰਮੀ ਜੀ। ਹਾਂਜੀ, ਕਰ ਹੀ ਲਿਆ ਵਾ।
ਇੱਥੇ ਬਹਿ ਜਰਾ ਕੁ।
ਹਾਂਜੀ।
ਵੇਖ, ਤੂੰ ਮੇਰਾ ਸਿਆਣਾ ਪੁੱਤ ਵਾਂ ਤੇ ਤੇਰੇ ਨਾਲ ਇੱਕ ਗੱਲ ਕਰਾਂ, ਮੰਨੇਗਾ ਮੇਰੀ ਗੱਲ?
ਦੱਸੋ।
ਪੁੱਤ, ਤੇਰੀ ਭੈਣ ਨਾ ਮੰਨਦੀ ਨੀ ਰਿਸ਼ਤੇ ਵੱਲੋਂ, ਤੇ ਉਹ ਤੇ ਰੋਣ ਡਈ ਏ ਸਵੇਰ ਦੀ। ਤੇ ਤੂੰ ਮੇਰਾ ਸਿਆਣਾ ਪੁੱਤ ਵਾਂ, ਤੂੰ ਹੀ ਕੋਈ ਹੱਲ ਕਰ ਇਸ ਗੱਲ ਦਾ।
ਨਹੀਂ, ਕਿਉਂ ਮੰਨਦੀ ਕਿਉਂ ਨਹੀਂ? ਕੀ ਗੱਲ ਆ, ਕੋਈ ਖਰਾਬੀ ਆ ਮੁੰਡੇ 'ਚ? ਚੰਗਾ ਭਲਾ ਤੇ ਮੁੰਡਾ ਵਾ ਮੰਮੀ।
ਚੰਗਾ ਭਲੇ ਦੀ ਗੱਲ ਨਹੀਂ, ਆਂਦੀ ਉਹਦਾ ਰੰਗ ਕਾਲਾ, ਮੈਂ ਨਹੀਂ ਕਰਨਾ ਵਿਆਹ।
ਲੈ, ਤੁਸੀਂ ਤੇ ਉਹ ਗੱਲਾਂ ਕਰਦੇ ਹੋ ਰੰਗ ਕਾਲਾ ਰੰਗ ਕਾਲਾ, ਤੁਸੀਂ ਸਾਰੀ ਜ਼ਿੰਦਗੀ ਸੜਨ ਨੂੰ ਵੀ ਕਹਿੰਦੇ ਰਹੇ ਹੋ ਰੰਗ ਕਾਲਾ, ਤੁਹਾਡੀ ਇੱਜ਼ਤ ਨਹੀਂ ਕਰਦੀ ਉਹ, ਮੇਰੇ ਕਹਿਣੇ 'ਚ ਵਾ ਉਹ। ਤੁਸੀਂ ਉਹਨੂੰ ਇੰਨਾ ਚੰਗਾ ਬੋਲਦੇ ਹੋ, ਮਾੜਾ ਚੰਗਾ, ਤਾਂ ਵੀ ਤੁਹਾਡੇ ਅੱਗੇ ਨਹੀਂ ਬੋਲਦੀ ਉਹ। ਤੇ ਗੋਰੇ ਰੰਗ ਨੂੰ ਕੀ ਕਰਨਾ, ਜੇ ਗੋਰੇ ਰੰਗ ਵਾਲਾ ਆ ਕੇ ਤੇ ਸਾਡੀ ਇੱਜ਼ਤ ਨਾ ਕਰੂਗਾ ਤੇ ਕੀ ਕਰੋਗੇ?
ਪਤਾ ਨਹੀਂ ਪੁੱਤ, ਪਰ ਮੇਰੇ ਮਨ ਨੂੰ ਨਹੀਂ ਚੰਗਾ ਲੱਗਾ ਮੁੰਡਾ, ਤੇ ਕੁੜੀ ਰੋਣ ਡਈ ਏ। ਜੇ ਸਾਰੀ ਉਮਰ ਤੇਰੀ ਭੈਣ ਰੋਂਦੀ ਰਹੂ ਤੇ ਕੀ ਫਾਇਦਾ ਵਾ? ਉਮਰ ਤੇ ਉਹਨੇ ਕੱਟਣੀ ਆ ਸਾਰੀ।
ਮੰਮੀ, ਉਮਰ ਤੇ ਕੱਟਣੀ ਆ, ਮੇਰੀ ਗੱਲ ਸੁਣੋ, ਅੱਜ ਕੱਲ੍ਹ ਲੋਕੀ ਕੀ ਵਹਿੰਦੇ ਕੀ ਆ? ਚੰਗੀ ਉਹਦੀ ਪੈਲੀ ਆ, ਨਸ਼ਾ ਪੱਤਾ ਕੋਈ ਕਰਦਾ ਨਹੀਂ ਆ, ਕੱਲਾ ਰੰਗ ਹੀ ਥੋੜ੍ਹਾ ਵੇਖਣਾ ਵਾ, ਉਹਦੇ ਗੁਣ ਵੀ ਵੇਖੋ ਨਾ ਬੰਦੇ ਦੇ।
ਪੁੱਤ, ਜਿਹੜਾ ਨਾਲ ਤੁਰਦਾ ਨਾ ਚੰਗਾ ਲੱਗਾ, ਕੀ ਕਰਨਾ ਵਾ?
ਮੰਮੀ, ਇੰਨਾ ਕਾਲਾ ਤੇ ਹੈ ਨੀਗਾ, ਤਾਂ ਠੀਕ ਆ, ਮਾੜਾ ਜਿਹਾ ਕੰਮਕਾਰ ਕਰਦੇ ਰਹਿੰਦੇ ਆ ਬੰਬੀਆਂ ਤੇ ਪੈਲੀਆਂ 'ਚ ਧੁੱਪੇ, ਤਾਂ ਕਰਕੇ ਤੁਹਾਨੂੰ ਪਤਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਬੰਦੇ ਦਾ ਰੰਗ ਦਾ।
ਚੱਲ ਨਾ, ਤੂੰ ਮੇਰਾ ਸਿਆਣਾ ਪੁੱਤ ਵਾ, ਮੇਰੇ ਕਹਿਣ ਤੇ ਕਰੇ ਆਪਣੇ ਪਿਓ ਨਾਲ ਗੱਲ ਕਰ ਹਾਂ। ਉਹ ਦੋਵੇਂ ਤੇ ਮੇਰੀ ਗੱਲ ਹੀ ਨਹੀਂ ਸੁਣਦੇ ਤੇ।
ਮੰਮੀ, ਤੁਹਾਡਾ ਦਿਮਾਗ ਖਰਾਬ ਆ, ਇਹ ਗੱਲ ਤੁਸੀਂ ਪਹਿਲੇ ਦੱਸਦੇ ਹਾਂ, ਉਦੋਂ ਸਾਰੇ ਜੀ ਘਰ ਆਏ ਸੀ, ਤੁਸੀਂ ਤੇ ਇੱਕ ਹਿਸਾਬ ਦਾ ਠਾਕਾ ਲੱਗ ਹੀ ਗਿਆ ਵਾ।
ਪਰ ਪੁੱਤ ਕੀ ਕਰਾਂ, ਅਜੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਗੱਲ ਕਰ ਲੈ ਆਪਣੇ ਪਿਓ ਨਾਲ, ਕੁਛ ਨਹੀਂ ਹੁੰਦਾ।
ਯਾਰ ਗੱਲ ਕੀ ਕਰਨੀ ਆ, ਹੁਣ ਡੈਡੀ ਨੇ ਜ਼ੁਬਾਨ ਦੇਤੀ ਆ। ਹੁਣ ਡੈਡੀ ਦੀ ਤੁਹਾਨੂੰ ਪਤਾ ਵੀ ਹੈਗਾ ਜ਼ੁਬਾਨ ਦਾ, ਜੇ ਹੁਣ ਮੁੱਕਰਨਾ ਉੱਥੇ ਬੁਰਾ ਬਣਨਾ ਵਾ, ਉੱਥੇ ਕੱਲ੍ਹ ਨੂੰ ਦਸਾਂ ਬੰਦਿਆਂ 'ਚ ਬਹਿਣਾ ਨੀਗਾ ਉਹਨੇ ਜਾ ਕੇ।
ਮੈਂ ਸਮਝਦੀ ਆ ਤੇਰੀ ਗੱਲ ਨੂੰ, ਪਰ ਭੈਣ ਤੇਰੀ ਰੋਈ ਜਾਂਦੀ ਆ, ਆਪਣੀ ਭੈਣ ਵੱਲ ਤੇ ਧਿਆਨ ਮਾਰ। ਕੱਲੀ ਕੱਲੀ ਭੈਣ ਵਾ ਤੇਰੀ, ਜੇ ਉਹ ਨਾ ਖੁਸ਼ ਹੋਈ ਤੇ ਕੀ ਫਾਇਦਾ ਰਿਸ਼ਤਾ ਕਰਨ ਦਾ?
ਨਹੀਂ ਚਲੋ ਉਹ ਤਾਂ ਠੀਕ ਆ, ਪਰ ਮੰਮੀ ਤੁਸੀਂ ਉਦੋਂ ਦੱਸ ਦੇਣਾ ਤੇ ਉਦੋਂ ਚੱਲ ਅਸੀਂ ਡੈਡੀ ਨੂੰ ਕਹਿ ਵੀ ਦਿੰਦੇ। ਹੁਣ ਤੁਸੀਂ ਸਾਰਾ ਕੰਮ ਹੋ ਗਿਆ, ਹੁਣ ਦੱਸਣ ਡੇ ਹੋ। ਪਰ ਫਿਰ ਵੀ ਚੱਲ ਮੈਂ ਤੁਸੀਂ ਕਹਿਣ ਡੇ ਹੋ, ਚੱਲ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਡੈਡੀ ਨਾਲ ਗੱਲ ਕਰ ਲਾਂਗਾ। ਪਰ ਮੈਨੂੰ ਨਹੀਂ ਲੱਗਦਾ ਵੀ ਡੈਡੀ ਨੇ ਮੰਨਣਾ ਵਾ, ਕਿਉਂਕਿ ਡੈਡੀ ਨੇ ਤੁਹਾਨੂੰ ਪਤਾ ਦੇਤੀ ਜ਼ੁਬਾਨ।
ਚੱਲ ਇੱਕ ਵਾਰੀ ਮੇਰੇ ਕਹਿਣ ਤੇ ਨਾ ਗੱਲ ਕਰ ਲੈ ਮੇਰਾ ਪੁੱਤ, ਕੀ ਪਤਾ ਮੰਨ ਹੀ ਜਾਣ।
ਚਲੋ ਕੋਈ ਨਹੀਂ, ਜੇ ਤੁਸੀਂ ਕਹਿਣ ਡੇ ਹੋ, ਇੱਕ ਵਾਰੀ ਮੈਂ ਡੈਡੀ ਨਾਲ ਗੱਲ ਕਰ ਲੈਂਦਾ ਵਾ, ਕੋਈ ਗੱਲ ਨਹੀਂ, ਦੱਸ ਦਾਂਗਾ ਤੁਹਾਨੂੰ ਮੈਂ ਕੀ ਜਾਂਦੇ ਆ।
ਆਹ ਛੇਤੀ ਕਰੀਂ ਗੱਲ ਚੰਗਾ।
ਕੋਈ ਨਹੀਂ, ਮੈਂ ਕਰ ਲੈਂਦਾ ਗੱਲ।
ਆਹੋ ਚੱਲ ਆ ਜਾ ਘਰ, ਚਾਹ ਬਣਾਈ ਮੈਂ ਪੀ ਲਾਂ ਨਾਲੇ ਆਣ ਕੇ।
ਚਲੋ ਆ ਗਿਆ ਮੈਂ। ਹੱਦ ਹੋਈ ਆ ਮੰਮੀ ਵਾਲੀ ਵੀ, ਇਹ ਸਾਰੀ ਜ਼ਿੰਦਗੀ ਰੰਗ ਦੇ ਹੀ ਮਗਰ ਪਏ ਰਹਿੰਦੇ ਆ। ਰੰਗ ਕਾਲਾ, ਚੰਗਾ ਭਲਾ ਮੁੰਡਾ ਵਾ, ਕੀ ਉੱਥੇ ਰੰਗ ਕਾਲਾ ਵਾ। ਬਾਕੀ ਡੈਡੀ ਨੇ ਹੁਣ ਜ਼ਬਾਨ ਦੇਤੀ ਆ, ਡੈਡੀ ਨੂੰ ਹੁਣ ਮੁੱਕਰਨਾ ਚੰਗਾ ਲੱਗਦਾ ਵਾ? ਪਰ ਕੋਈ ਨਹੀਂ, ਇੱਕ ਵਾਰੀ ਡੈਡੀ ਨਾਲ ਕਰ ਲਾਂਗਾ ਗੱਲ, ਕੋਈ ਨਹੀਂ, ਕੀ ਕਹਿੰਦੇ ਆ।
ਓਦਾਂ ਨਾ ਇੱਕ ਗੱਲ ਵਾ, ਜਿੰਨਾ ਮੈਂ ਇਹਨਾਂ ਨੂੰ ਮਾੜਾ ਕਹਿੰਦੀ ਆ ਨਾ, ਫਿਰ ਵੀ ਮੁੰਡਾ ਇਹ ਚੰਗਾ ਵਾ। ਮੇਰੀ ਗੱਲ ਸੁਣਦਾ ਤੇ ਹੈ ਨਾ, ਦੂਜੇ ਤੇ ਗੱਲ ਹੀ ਨਹੀਂ ਸੁਣਦੇ। ਫਿਰ ਵੀ ਲੋੜ ਮੈਨੂੰ ਇਹਦੀ ਪਈ ਆ ਨਾ। ਚੱਲ ਜੇ ਇਹਦੀ ਗੱਲ ਮੰਨ ਲੈ ਨਾ ਪਿਓ, ਤੇ ਫਿਰ ਤੇ ਮੇਰੀ ਕੁੜੀ ਦੀ ਜ਼ਿੰਦਗੀ ਬਚ ਜੂਗੀ, ਨਹੀਂ ਤੇ ਸਾਰੀ ਉਮਰ ਦੀ ਰੋਂਦਿਆਂ ਨਿਕਲ ਜਾਣੀ ਹੈ।